ਇੱਕ ਵਾਰ ਫੇਰ Nirpakh Post ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ, ਤੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਆ ਜਿਹੜੀ ਕਿ ਚਲਾਈ ਜਾ ਰਹੀ ਆ, ਉਸ ਦੇ ਹੀ ਤਹਿਤ ਇੱਕ ਵੱਡੀ ਜਿਹੜੀ ਕਿ ਸਫਲਤਾ ਉਹ ਮੋਹਾਲੀ ਪੁਲਿਸ ਨੂੰ ਹਾਸਲ ਹੋਈ ਆ। ਤੁਹਾਨੂੰ ਦੱਸ ਦਿੰਦੇ ਆ ਕਿ ਪੂਰਾ ਮਾਮਲਾ ਕੀ ਆ। ਜਿਹੜੀਆਂ ਕਿ ਵੀਡੀਓਜ਼, ਫੋਟੋਜ਼ ਵਗੈਰਾ ਨਿਕਲ ਕੇ ਸਾਹਮਣੇ ਆਈਆਂ ਨੇ, ਮੋਹਾਲੀ ਦੀ ਪੁਲਿਸ ਨੂੰ ਜਿਹੜੀ ਕਿ ਸਫਲਤਾ ਉਹ ਪ੍ਰਾਪਤ ਹੋਈ ਆ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ A N T F ਥਾਣਾ ਮੁਖੀ ਨੇ ਜਿਹੜਾ ਕਿ ਅੱਧਾ ਕਿਲੋ ਹੈਰੋਇਨ ਦੇ ਸਮੇਤ ਵਿਦੇਸ਼ੀ ਜਿਹੜੇ ਕਿ ਪਿਸਟਲ ਅਤੇ ਦੋ ਜਿੰਦਾ ਕਾਰਤੂਸ ਜਿਹੜੇ ਕਿ ਬਰਾਮਦ ਕੀਤੇ ਆ। ਇਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਦੋ ਆਰੋਪੀ ਨੇ ਗ੍ਰਿਫਤਾਰ ਕੀਤੇ ਨੇ, ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਨਾਮ ਨੇ, ਇੱਕ ਦਾ ਨਾਮ ਲਖਨ ਆ ਤੇ ਦੂਜੇ ਦਾ ਨਾਮ ਰਾਮ ਵਜੋਂ ਜਿਹੜੀ ਕਿ ਸ਼ਨਾਖਤ ਕੀਤੀ ਗਈ ਆ। ਤੇ ਇੱਥੇ ਇਹ ਵੀ ਦੱਸਿਆ ਜਾਂਦਾ ਕਿ ਜਿਹੜੇ ਆਰੋਪੀ ਨੇ ਉਹ ਚੰਡੀਗੜ੍ਹ ਦੇ ਗਵਾਲਾ ਬਸਤੀ ਦੇ ਨਾਲ ਸੰਬੰਧਿਤ ਨੇ। ਆਰੋਪੀਆਂ ਦਾ ਕੰਮ ਦੁੱਧ ਦਾ ਸੀ, ਦੁੱਧ ਦੇ ਨਾਲ ਨਾਲ ਉਹਨਾਂ ਦਾ ਕੰਮ ਸਰਹੱਦੀ ਇਲਾਕਿਆਂ ਤੋਂ ਹੈਰੋਇਨ ਲਿਆ ਕੇ ਨਸ਼ਾ ਤਸਕਰੀ ਕਰਦੇ ਸੀ, ਨਸ਼ਾ ਵੇਚਦੇ ਸੀ। ਤੇ ਇੱਥੇ ਜਿਹੜੀ ਕਿ ਪੁਲਿਸ ਦੇ ਵੱਲੋਂ ਫੋਟੋਜ਼ ਜਾਰੀ ਕੀਤੀਆਂ ਗਈਆਂ ਨੇ, ਪੁਲਿਸ ਦੇ ਵੱਲੋਂ ਜਿਹੜੀ ਕਿ ਇੱਕ ਵੀਡੀਓਜ਼ ਆ ਉਹ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਅਸੀਂ ਤੁਹਾਨੂੰ ਉਹ ਵੀ ਸੁਣਾਵਾਂਗੇ ਥਾਣਾ ਮੁਖੀ ਨੇ ਕੀ ਕਿਹਾ ਤੇ ਕਿਵੇਂ ਕਿਵੇਂ ਜਿਹੜੇ ਕਿ ਇਹ ਨਸ਼ਾ ਤਸਕਰ ਸੀ ਜਿਹੜੇ ਉਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਕਿਵੇਂ ਕਿਵੇਂ ਜਿਹੜੇ ਕਿ ਨਵੇਂ-ਨਵੇਂ ਨੌਜਵਾਨਾਂ ਨੂੰ ਨਸ਼ੇ ਦੀ ਲਤ ਲਾਉਂਦੇ ਸਨ। ਇਹ ਸਾਰਾ ਕੁਝ ਜਿਹੜਾ ਕਿ ਥਾਣਾ ਮੁਖੀ ਦੇ ਵੱਲੋਂ ਦੱਸਿਆ ਗਿਆ। ਤੁਸੀਂ ਜੁੜੇ ਰਹਿਣਾ Nirpakh Post ਦੇ ਨਾਲ।
ਟਾਈਮ ਹੋ ਗਿਆ।
Hello hello hello.
ਹਾਂਜੀ ਸਰ।
ਮਾਨਯੋਗ ਸੀ ਐਮ ਸਾਹਿਬ ਪੰਜਾਬ ਤੇ ਡੀ ਜੀ ਪੀ ਸਾਹਿਬ ਪੰਜਾਬ ਜੀ ਦੀਆਂ ਹਦਾਇਤਾਂ ਮੁਤਾਬਕ ਜੋ ਪੰਜਾਬ ਪੁਲਿਸ ਪੁਲਿਸ ਵੱਲੋਂ ਹੁਣ ਯੁੱਧ ਨਸ਼ਾ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਉਹਦੇ ਤਹਿਤ A N T F police ਵੱਲੋਂ ਕਾਰਵਾਈ ਕਰਦਿਆਂ ਹੋਏ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਕਿ ਅਸੀਂ ਇੱਕ ਰਾਮ ਨਾਮ ਦਾ ਜਿਹੜਾ ਬੰਦਾ ਸੀਗਾ ਫੜਿਆ ਸੀ। ਇਹ ਬੇਸਿਕਲੀ ਰਹਿਣ ਵਾਲਾ ਫਿਰੋਜ਼ਪੁਰ ਦਾ ਅਤੇ ਚੰਡੀਗੜ੍ਹ ਅੱਜ ਕੱਲ੍ਹ ਇਹ ਗਵਾਲਾ ਬਸਤੀ 'ਚ ਮੈਕਸ ਹੋਸਪਿਟਲ ਦੇ ਬੈਕ ਸਾਈਡ 'ਤੇ ਇਹਨੇ ਇੱਕ ਝੁੱਗੀ ਬਣਾਈ ਹੋਈ, ਉੱਥੇ ਰਹਿ ਰਿਹਾ। ਜਿਹੜਾ ਇਹ ਅੱਧੀ ਕਿਲੋ ਹੈਰੋਇਨ ਲੈ ਕੇ ਫਿਰੋਜ਼ਪੁਰ ਤੋਂ ਆਇਆ ਸੀਗਾ। ਫਿਰੋਜ਼ਪੁਰ ਤੋਂ ਆਣ ਕੇ ਇਹਨੇ ਦੋ ਫੇਸ ਬੱਸ ਸਟੈਂਡ 'ਤੇ ਦੋ ਫੇਸ ਉੱਤਰ ਕੇ ਇਹਨੇ ਜਾਣਾ ਸੀਗਾ। ਅਸੀਂ ਇਹਨੂੰ ਮਦਨਪੁਰ ਚੌਂਕ ਹੀ ਕਾਬੂ ਕੀਤਾ। ਜਦੋਂ ਇਹ ਤੋਂ ਸਰਚ ਕੀਤੀ ਹੈ ਤਾਂ ਇਹ ਸਾਨੂੰ ਅੱ- ਸਾਨੂੰ ਅੱਧੀ ਕਿਲੋ ਹੈਰੋਇਨ ਇਹ ਤੋਂ ਬਰਾਮਦ ਹੋਈ ਹੈ ਬੈਗ 'ਚੋਂ ਇਹਦੇ। ਇਹਦੀ ਇਨੀਸ਼ੀਅਲੀ ਪੁੱਛਗਿੱਛ 'ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਚੰਡੀਗੜ੍ਹ ਦਾ ਸਲਮ ਏਰੀਆ ਹੈਗਾ, ਜਿਸ ਤਰ੍ਹਾਂ ਉਨਤਾਲੀ ਸੈਕਟਰ ਕਲੋਨੀ ਹੋ ਗਈ, ਅਠੱਤੀ ਵਾਲਾ ਬੈਸਟ ਏਰੀਆ ਹੋ ਗਿਆ, ਗਵਾਲਾ ਕਲੋਨੀ ਹੋ ਗਈ, ਮਲੋਆ ਹੋ ਗਿਆ ਜੀ, ਸੈਕਟਰ ਬਵੰਜਾ ਫੇਸ ਵਨ ਅਤੇ ਸਨੀ ਇਨਕਲੇਵ ਖਰੜ, ਇਹ ਏਰੀਏ 'ਚ ਇਹਦੀ ਸਪਲਾਈ ਆ ਸਾਰੀ। ਅਤੇ ਇਹ ਅੰਮ੍ਰਿਤਸਰ ਤੋਂ ਸਸਤੇ ਰੇਟ 'ਤੇ ਲੈ ਕੇ ਆਉਂਦਾ ਅਤੇ ਇੱਥੇ ਮਹਿੰਗੇ ਰੇਟ 'ਤੇ ਹੈਰੋਇਨ ਵੇਚਦਾ ਹੈ।
ਅੱਜ ਸਰ, ਜਿਹੜੇ ਏਰੀਏ ਦੀ ਤੁਸੀਂ ਗੱਲ ਕੀਤੀ ਹੈ, ਇੱਥੇ ਕੋਈ ਇਹਦੇ ਪੱਕੇ ਗਾਹਕ ਨੇ? ਕੋਈ ਇੰਸਟੀਚਿਊਟ ਤਾਂ ਹੈ ਨਹੀਂ ਇੱਥੇ ਕੋਈ ਵੱਡਾ ਜੀ। ਜਿਹੜੇ ਏਰੀਏ ਦੀ ਗੱਲ ਕੀਤੀ ਹੈ, ਇਹਦੇ ਗਾਹਕ ਨੇ ਪੱਕੇ, ਇਹਨਾਂ ਨੂੰ ਦਿੰਦਾ ਸੀ?
ਇਹਦੇ ਅ, ਜਿਹੜੀ ਇਹਨੇ ਦੱਸੀ ਹੈਗੀ ਗੱਲ ਪੁੱਛ ਗਿੱਛ ਤੇ, ਖਾਸ ਕਰਕੇ ਸੈਕਟਰ ਛਪੰਜਾ ਤੇ ਬਵੰਜਾ, ਦੋ ਜਿਹੜੇ ਚੰਡੀਗੜ੍ਹ ਦੇ ਮੋਹਾਲੀ ਦੇ ਬਿਲਕੁਲ ਐਡਜੋਇਨਿੰਗ ਏਰੀਏ ਦੇ ਸਪੋਟਸ ਨੇ, ਉਹ ਹੋ ਗਿਆ। ਨੰਬਰ ਦੋ, ਇੱਕ ਅਠੱਤੀ ਵੈਸਟ 'ਚ ਜਿਹੜੇ ਦੇ ਗਾਹਕ ਨੇ, ਅਠੱਤੀ ਵੈਸਟ ਤੋਂ ਇਹਦੇ ਕੋਲ ਲੈ ਕੇ ਜਾਂਦੇ ਨੇ ਬੰਦੇ। ਇਹਦੇ ਵਿੱਚ ਇਹਦੇ ਤਿੰਨ ਚਾਰ ਬੰਦੇ ਦੇ ਨਾਂ ਡਿਸਕਲੋਜ਼ ਕਰਦੇ ਹਾਂ ਅਸੀਂ, ਉਹ ਦੱਸਣੇ ਨਹੀਂ ਕਿਉਂਕਿ ਸਾਡੇ ਉਹਦੇ ਆਪਰੇਸ਼ਨ ਚੱਲ ਰਿਹਾ ਜੇ ਉਹਨਾਂ ਦੇ ਖਿਲਾਫ ਵੀ। ਤੇ ਉਹ ਜਿੱਥੋਂ ਲੈ ਗਿਆ ਸੀਗਾ, ਅਸੀਂ ਉਹ ਬੰਦਾ ਫਿਰੋਜ਼ਪੁਰ ਤੋਂ ਕਾਬੂ ਕੀਤਾ। ਜਦੋਂ ਕਾਬੂ ਕੀਤਾ ਤਾਂ ਉਹ ਤੋਂ ਸਾਨੂੰ ਇੱਕ ਪਿਸਟਲ ਮਿਲਿਆ ਹੈਗਾ, ਇੰਪੋਰਟਡ ਪਿਸਟਲ ਆ ਉਹ, ਤੇ ਦੋ ਕਾਰਤੂਸ ਨੇ, ਉਹ ਵੀ ਅਸੀਂ ਲਿਆਂਦਾ। ਤੇ ਦੋ ਬੰਦੇ ਜੇ ਹੋਰ ਦੇ ਪਿੱਛੇ ਆ ਰਹੇ ਨੇ ਜਿਹੜੇ ਅਸੀਂ ਜਲਦੀ ਉਹਨਾਂ ਨੂੰ ਨੈਬ ਕਰਾਂਗੇ।
ਸਰ, ਇਹਦੇ ਫੈਮਿਲੀ ਨਾਲ ਰਹਿੰਦਾ ਸੀਗਾ ਜਾਂ ਇਕੱਲੇ ਹੀ ਰਹਿੰਦਾ ਸੀਗਾ ਜੀ?
ਸਰ, ਇਹ ਪੂਰੇ ਪ੍ਰੋਸੈਸ ਦੇ ਦੌਰਾਨ
ਇਹਦੀ ਫੈਮਿਲੀ ਰਹਿੰਦੀ ਇੱਥੇ, ਮੰਮੀ ਡੈਡੀ ਰਹਿੰਦੇ ਨੇ।
ਸਰ, ਇਹ ਪੂਰੇ ਪ੍ਰੋਸੈਸ ਦੇ ਦੌਰਾਨ ਚੰਡੀਗੜ੍ਹ ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰੀਕਾ ਦੇਖਦੇ ਹੋ? ਤੁਹਾਨੂੰ ਕੋਈ ਕੋ- ਮਤਲਬ ਕੋਆਰਡੀਨੇਸ਼ਨ ਚੱਲ ਰਹੀ ਹੈ ਉਹਨਾਂ ਨਾਲ ਕਿ ਇਕੱਲੇ ਤੁਹਾਡੇ ਲੈਵਲ ਤੇ ਜਿਹੜਾ ਪ੍ਰੋਸੈਸ ਪੂਰਾ ਆਪਰੇਸ਼ਨ ਕੀਤਾ ਗਿਆ?
ਨਹੀਂ, ਸਾਡਾ ਇਹ antf ਦੇ ਇਕੱਲਿਆਂ ਦਾ ਹੀ ਆਪਰੇਸ਼ਨ ਹੈ, ਅਸੀਂ ਉਹਨਾਂ ਨਾਲ ਕੋਈ ਗੱਲ ਸ਼ੇਅਰ ਨਹੀਂ ਕੀਤੀ ਹੈਗੀ ਕਿਸੇ ਨਾਲ ਵੀ।
ਸਰ, ਇਹਦਾ ਪਹਿਲਾਂ ਵੀ ਕੋਈ ਪਰਚੇ ਵਗੈਰਾ ਹੈਗੇ ਜੀ?
ਸਰ, ਜਿੰਨੇ ਵੀ ਡਰੱਗ
ਇੱਥੇ ਨਹੀਂ, ਅਜੇ ਨਹੀਂ ਪਰਚਾ ਦਰਜ ਹੈ।
ਸਰ, ਜਿੰਨੇ ਵੀ ਡਰੱਗ ਡੀਲਰ ਹੈਗੇ ਨੇ, ਹੁਣ ਉਹ ਮੋਹਾਲੀ ਛੱਡ ਕੇ ਐਵੇਂ ਚੰਡੀਗੜ੍ਹ ਜਾਂ ਆਸ-ਪਾਸ ਦੇ ਇਲਾਕੇ 'ਚ ਰਹਿ ਰਹੇ ਨੇ, ਤੇ ਉਹਨਾਂ ਦੀ ਕਿਸੇ ਤਰੀਕੇ ਸਰਚ ਜਾਂ ਕਿਸੇ ਨਾਲ ਚੰਡੀਗੜ੍ਹ ਪੁਲਿਸ ਨਾਲ ਗੱਲਬਾਤ ਕੀਤੀ ਕਿ ਇਹਨਾਂ ਦਾ ਸਰਚ ਅਭਿਆਨ ਚਲਾਇਆ ਜਾਏ?
ਇਹ ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ ਕੀਤੀ। ਮੇਰੀ ਚੰਡੀਗੜ੍ਹ ਜਿਹੜੇ ਡਰੱਗ ਨਾਰਕੋਟਿਕ ਇੰਚਾਰਜ ਨੇ, ਉਹਨਾਂ ਨਾਲ ਗੱਲ ਹੋਈ ਸੀਗੀ। ਉਹ ਅੱਜ ਆਪਣੇ ਕੋਲ ਬੈਠ ਕੇ ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਉਹਨਾਂ ਨਾਲ ਇਸ ਰਣਨੀਤੀ ਵੀ ਆਪਾਂ ਕੰਮ ਕਰਾਂਗੇ ਅੱਜ।
ਰੂਟ ਕੀ ਟਰੇਸ ਕੀਤਾ? ਜਿਵੇਂ ਤੁਸੀਂ ਦੱਸਿਆ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਅੰਮ੍ਰਿਤਸਰੋਂ ਲਿਆਉਂਦਾ ਸੀਗਾ, ਕੀ ਕਨੈਕਸ਼ਨ ਕੀ ਹੈ ਦੋਵਾਂ 'ਚ?
ਇਹ ਜੀ ਫਿਰੋਜ਼ਪੁਰ ਤੋਂ ਹੀ ਲੈ ਕੇ ਆਏ ਜੀ।
ਹੂੰ।
ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਗਵਾਲਾ ਬਸਤੀ ਦਾ ਬੱਚਾ ਇਹ। ਇਹਨੇ ਨੇ ਚੰਡੀਗੜ੍ਹ ਜਿਹੜੇ ਹੈਗੇ ਗਵਾਲਾ ਬਸਤੀ 'ਚ ਉਹਨੇ ਡੰਗਰ ਰੱਖੇ ਹੋਏ ਨੇ। ਡੰਗਰਾਂ ਦੀ ਆੜ 'ਚ ਇਹ ਜਦੋਂ ਦੁੱਧ ਚੋਣ ਜਾਂਦਾ ਤੇ ਇਹ ਆਪਣਾ ਉੱਧਰੋਂ ਉੱਥੇ ਵੀ ਇਹ ਦੁੱਧ ਚੋਂਦਾ ਸੀ, ਉਰੇ ਵੀ ਇਹ ਦੁੱਧ ਚੋਂਦਾ ਆਣ ਕੇ। ਉਹ
ਸਰ, ਉੱਥੋਂ ਕੋਈ ਬੱਸ ਵਗੈਰਾ 'ਚ ਲਿਆਂਦਾ ਜਾਂ ਗੱਡੀ 'ਚ ਲਿਆਂਦਾ ਜਾਂ ਕਿਵੇਂ?
ਇਹਨੂੰ ਪ੍ਰਾਈਵੇਟ ਜਿਹੜੀ ਬੱਸ ਮਿਲ ਗਈ ਉੱਥੇ ਜਾ ਕੇ ਬਹਿ ਜਾਣਾ ਇਹਨੇ, ਚਾਹੇ ਰਾਤ ਨੂੰ ਟ੍ਰੇਨ 'ਚ ਆ ਜੇ ਜਾਂ ਚਾਹੇ ਰਾਤ ਨੂੰ ਜਿਹੜੀਆਂ ਬੱਸਾਂ ਚੱਲਦੀਆਂ ਨੇ ਉੱਧਰੋਂ ਜਾਂ ਸਰਕਾਰੀ ਬੱਸਾਂ 'ਚ ਕੋਈ ਵੀ ਲਾ ਲਓ।
ਜ਼ਿਆਦਾਤਰ ਪਬਲਿਕ ਟਰਾਂਸਪੋਰਟ ਯੂਜ਼।
ਇਹਦੇ ਨਾਲ ਹਾਲੇ ਤੱਕ ਕੋਈ ਇਨਫੋਰਮੇਸ਼ਨ ਮਿਲੀ ਨਹੀਂ, ਇਕੱਲਾ ਹੀ ਇਹ ਇੱਦਾਂ ਮਤਲਬ ਕ- ਕੰਮ ਕਾਂਡ ਕਰਦਾ ਸੀ, ਹੋ ਸਕਦਾ ਹੈ।
ਇਹਦੇ ਅਜੇ ਤੱਕ ਤਾਂ ਇਹਦੇ ਦੱਸਣ ਮੁਤਾਬਿਕ ਇਕੱਲਾ ਹੀ ਹੈਗਾ ਚੰਡੀਗੜ੍ਹ 'ਚ ਜਿਹੜਾ ਲਿਆ ਕੇ ਸਪਲਾਈ ਕਰਦਾ। ਤੇ ਇਹਦੇ ਨਾਲ ਜਿਹੜੇ ਫੋਰ ਮੰਜ਼ਲੀ ਬਿਲਡਿੰਗ ਨਹੀਂ ਧਨਾਸ, ਉਹਦੇ ਵਿੱਚ ਬੰਦੇ ਨੇ ਦੋ ਤਿੰਨ, ਤੇ ਬਾਕੀ ਛਪੰਜਾ ਸੈਕਟਰ ਦੇ ਨੇ ਤੇ ਇੱਕ ਬਵੰਜਾ ਸੈਕਟਰ ਦੇ ਹੈ ਤੇ ਬਾਕੀ ਖਰੜ ਦੇ ਨੇ ਬੰਦੇ।
ਸਰ, ਫਿਰ ਜਿਹੜੇ ਪਿਸਟਲ ਪਕੜੀ, ਉਹਦੇ ਨਾਲ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਸਿਰਫ ਇਹਨਾਂ ਨੇ ਰੱਖੀ ਹੋਈ ਸੀ ਆਪਣੀ?
ਇਹ ਪਿਸਟਲ ਫਿਲਹਾਲ ਇਹਨੇ ਵਾਰਦਾਤ ਕੋਈ ਨਹੀਂ ਕੀਤੀ, ਰੱਖੀ ਹੋਈ ਹੈ। ਆ ਜਿਹੜਾ ਦੂਜਾ ਮੁੰਡਾ ਲਿਆਂਦਾ ਫਿਰੋਜ਼ਪੁਰ ਤੋਂ ਫੜ ਕੇ ਲਖਨ, ਇੱਕ ਦਾ ਨਾਂ ਰਾਮ ਹੈ, ਇੱਕ ਦਾ ਨਾਂ ਲਖਨ ਹੈ। ਇਹਨਾਂ 'ਚੋਂ ਜਿਹੜਾ ਲਖਨ ਲਿਆਂਦਾ ਫਿਰੋਜ਼ਪੁਰ ਤੋਂ ਫੜ ਕੇ, ਉਹ ਤੋਂ ਇਹ ਪਿਸਟਲ ਹੈ। ਇਹ ਕਹਿੰਦਾ ਸੀ ਮੇਰੇ ਕੋਲ ਜਿਹੜਾ ਮੇਰਾ ਦੋਸਤ ਹੈ ਕੋਈ, ਉਹ ਰੱਖ ਕੇ ਗਿਆ ਸੀ ਪਿਸਟਲ ਇਹ। ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈਗਾ ਤਿੰਨ ਸੌ ਸੱਤ ਦਾ ਫਿਰੋਜ਼ਪੁਰ।
ਇਹ ਆਪਸ ਕੋਈ ਦੋਸਤ ਵਗੈਰਾ ਨੇ ਜਾਂ ਕੋਈ ਰਿਸ਼ਤੇਦਾਰ?
ਇਹ ਮਾਸੀ ਦਾ ਲੜਕਾ ਉਹਦੀ ਦਾ ਦੋਸਤ ਹੈ।
ਠੀਕ ਹੈ।